ਕੱਲ੍ਹ ਦਾ ਡਿਸਪਿਊਟ ਚੱਲ ਰਿਹਾ ਹੈਗਾ। ਕਾਜ਼ਲ ਮਾਈ ਮਹੰਤ ਸੀ ਜਿਹੜੇ ਇੱਥੇ ਵਧਾਈਆਂ ਵਧੂਈਆਂ ਲੈਣ ਦਾ ਕੰਮ ਕਰਦੇ ਸੀਗੇ ਨਾ ਉਹਦਾ, ਤੇ ਉਹ ਪਿਛਲੇ ਦਿਨੀਂ ਫੌਤ ਹੋ ਗਏ ਸੀ। ਤਾਂ ਉਹਨਾਂ ਦਾ ਇਹ ਜਿਹੜੇ ਇੱਥੇ ਚੇਲੇ ਹੈਗੇ ਆ, ਚਾਰ ਚੇਲੇ ਹੈਗੇ ਆ, ਉਹਨਾਂ ਨੇ ਅੱਜ ਪ੍ਰੈਸ ਕਾਨਫਰੰਸ ਕੀਤੀ ਹੈਗੀ ਆ ਤੇ ਉਹਨਾਂ ਨੇ ਐਲੀਗੇਸ਼ਨ ਵੀ ਲਾਏ ਹੈਗੇ ਆ ਪਿੰਡ ਦੀ ਪੰਚਾਇਤ ਉੱਤੇ ਵੀ ਸਾਨੂੰ ਗੁਰੂ ਗ੍ਰੰਥ ਸਾਹਿਬ ਦੀ ਸਵਾਰੀ ਨਹੀਂ ਦਿੱਤੀ ਹੈਗੀ, ਬੀੜ ਨਹੀਂ ਦਿੱਤੀ ਹੈਗੀ, ਉਹਨਾਂ ਦਾ ਭੋਗ ਪਾਉਣਾ ਸੀ। ਤੇ ਹੋਰ ਵੀ ਕੱਲ੍ਹ ਤੁਸੀਂ ਇੱਕ, ਮੈਂ ਕਿਹਾ ਪੰਚਾਇਤ ਹੋਈ ਸੀ, ਠੀਕ ਹੈ ਨਾ, ਉਹ ਕੀ ਸਾਰਾ ਮਸਲਾ ਸੀ? ਕੱਲ੍ਹ ਕਾਹਦੇ ਲਈ ਤੁਸੀਂ ਇਕੱਠੇ ਹੋਏ ਸੀ, ਕੀ ਮਸਲਾ ਸੀ ਸਾਰਾ?
ਦੇਖੋ ਭਾਜੀ, ਪਹਿਲੀ ਗੱਲ ਤਾਂ ਇਹ ਆ ਕਿ ਅਸੀਂ ਆਪਣੇ ਗੁਰੂ ਗ੍ਰੰਥ ਸਾਹਿਬ ਨੂੰ ਮਨਾਹੀ ਨਹੀਂ ਕੀਤੀ ਹੈਗੀ।
ਜੀ।
ਹਾਂਜੀ, ਤੇ ਦੂਸਰੀ ਗੱਲ ਜਿਹੜਾ ਇਹਨਾਂ ਦਾ ਪੰਚਾਇਤ ਦਾ ਮਸਲਾ ਆ, ਅਸੀਂ ਇਹਨਾਂ ਦੀ ਦੋਨਾਂ ਧਿਰਾਂ ਦੀ ਲੜਾਈ ਹੋ ਰਹੀ ਸੀ, ਤੂੰ ਤੂੰ ਮੈਂ ਮੈਂ।
ਕਿਹਨਾਂ ਦੀ, ਕਿਹਨਾਂ ਦੀ ਜੀ?
ਇਹ ਇੱਕ ਆਪਣੇ ਚੰਨੀ ਤੇ ਆਪਣੇ ਪੰਮਾ ਤੇ ਇੱਕ ਬਾਨੋ ਨਾਂ ਦੀ ਮਹੰਤ ਆ।
ਓਕੇ।
ਉਹਨਾਂ ਦੀ ਆਪਸ ਵਿੱਚ ਤੂੰ ਤੂੰ ਮੈਂ ਹੋਈ ਸੀ। ਬਾਨੋ ਸਾਡੇ ਕੋਲ ਆਈ ਸੀ, ਕਹਿੰਦੀ ਕਿ ਸਾਡਾ ਬਹਿ ਕੇ ਤੁਸੀਂ ਫੈਸਲਾ ਕਰਵਾ ਦਿਓ।
ਜੀ।
ਅਸੀਂ ਵੀ ਆਪਣੇ ਪਿੰਡ ਨੂੰ ਦੇਖਦੇ ਵੀ ਸਾਡੇ ਪਿੰਡ ਦਾ ਮਾਹੌਲ ਨਾ ਖਰਾਬ ਹੋਵੇ।
ਜੀ।
ਇਸੇ ਕਰਕੇ ਅਸੀਂ ਇਹਨਾਂ ਨੂੰ ਬਿਠਾ ਕੇ ਯਾਨੀ ਕਿ ਇਹਨਾਂ ਦਾ ਸਮਝੌਤਾ ਕਰਨ ਦੀ ਕੋਸ਼ਿਸ਼ ਕੀਤੀ ਸੀਗੀ।
ਜੀ।
ਉਸ ਤੋਂ ਬਾਅਦ ਜੇ ਸਾਡੇ ਇਹ ਪੰਚਾਇਤ ਵਿੱਚ ਨਹੀਂ ਆਏ ਤਾਂ ਅਸੀਂ ਉੱਥੇ ਮਸਲਾ ਬੰਦ ਕਰ ਦਿੱਤਾ ਤੇ ਮੁੜ ਕੇ ਅਸੀਂ ਇਹਨਾਂ ਨੂੰ ਬੁਲਾਇਆ ਨਹੀਂ ਹੈਗਾ।
ਠੀਕ ਆ।
ਹਾਂਜੀ।
ਉਹਨਾਂ ਦਾ ਕਹਿਣਾ ਹੈ ਕਿ ਤੁਸੀਂ ਜਿਹੜੀ ਭਾਨੋ ਆ, ਤੁਸੀਂ ਉਹਦੀ ਸਪੋਰਟ ਕਰਦੇ ਹੋ ਜੀ।
ਦੇਖੋ ਜੀ, ਅਸੀਂ ਕਿਸੇ ਦੀ ਸਪੋਰਟ ਨਹੀਂ ਕਰਦੇ ਹੈਗੇ, ਨਾ ਅਸੀਂ ਇਹਨਾਂ ਤੋਂ ਕੁਛ ਲੈਣਾ ਦੇਣਾ ਆ। ਸਿਰਫ ਉਹ ਸਾਡੇ ਕੋਲ ਆਏ ਸੀ। ਦੇਖੋ, ਉਹ ਸਾਡੇ ਪਿੰਡ ਦੇ ਵਿੱਚ ਉਹਦਾ ਆਧਾਰ ਕਾਰਡ ਪ੍ਰੂਫ ਸਾਰੇ ਉਹਦੇ ਇੱਥੇ ਦੇ ਆ, ਉਹ ਇੱਥੋਂ ਦੀ ਵਸਨੀਕ ਆ। ਉਹਨੇ ਆ ਕੇ ਸਾਨੂੰ ਕਿਹਾ ਕਿ ਵੀ ਸਾਡਾ ਤੁਸੀਂ ਫੈਸਲਾ ਕਰਾਓ, ਸਾਡੀ ਲੜਾਈ ਹੋਣ ਦਾ ਡਰ ਆ।
ਜੀ।
ਦੇਖੋ, ਹੁਣ ਜੇ ਆਪਣੇ ਕੋਈ ਪਿੰਡ ਵਿੱਚ ਰਹਿੰਦਾ ਆ ਵਸਨੀਕ, ਤਾਂ ਆਪਾਂ ਨੂੰ ਉਹਨਾਂ ਦੀ ਗੱਲ ਸੁਣਨੀ ਪੈਣੀ ਆ।
ਜੀ।
ਅਸੀਂ ਤਾਂ ਬਹਿ ਕੇ ਇਹਨਾਂ ਦਾ ਮਸਲਾ ਹੱਲ ਕਰਨ ਦੀ ਕੋਸ਼ਿਸ਼ ਕੀਤੀ ਸੀ। ਇਸ ਤੋਂ ਵੱਧ ਸਾਨੂੰ ਇਹਨਾਂ ਬਾਰੇ ਕੋਈ ਨਹੀਂ ਪਤਾ, ਨਾ ਅਸੀਂ।
ਜਾਣੀ ਕਿ ਆਪਸ ਵਿੱਚ ਸੈਟੀਸਫਾਈ ਨਹੀਂ ਹੋਏ?
ਨਹੀਂ ਜੀ।
ਠੀਕ ਆ।
ਔਰ ਜਿਹੜਾ
ਇਹ ਆਏ ਨਹੀਂ, ਪੰਚਾਇਤ ਵਿੱਚ ਆਏ ਨਹੀਂ। 10 ਮਿੰਟ ਦਾ ਦੇ ਕੇ 5 ਘੰਟੇ ਇਹਨਾਂ ਦੀ ਅਸੀਂ ਜਾਣੀ ਕਿ ਵੇਟ ਕਰਦੇ ਰਹੇ।
ਹੁਣ ਜਿਹੜਾ ਪੰਚਾਇਤ ਆ ਉਹਦਾ ਕੀ, ਹੁਣ ਤੁਸੀਂ ਆਪਣੀ ਪੰਚਾਇਤ ਵੱਲੋਂ ਕੀ ਕਹਿਣਾ ਚਾਹੁੰਦੇ ਆ ਵੀ ਇਸ ਮਸਲੇ ਦਾ ਕਿੱਦਾਂ ਹੱਲ ਹੋਵੇ?
ਦੇਖੋ ਭਾਈ ਸਾਹਿਬ, ਅਸੀਂ ਇਸ ਮਸਲੇ ਵਿੱਚ ਪੈਂਦੇ ਨਹੀਂ ਹੈਗੇ, ਚਾਹੇ ਡੇਰੇ ਤੇ ਕਿਸੇ ਨੂੰ ਬਿਠਾਉਣ ਨਾ ਬਿਠਾਉਣ, ਬਸ ਸਾਡਾ ਇੱਕੋ ਹੀ ਆ ਸਾਰੇ ਪਿੰਡ ਦਾ, ਸਾਰੇ ਆਪਣੀ ਪੰਚਾਇਤ ਦਾ, ਵੀ ਯਾਨੀ ਜਿਹੜੀ ਵਧਾਈ ਆ ਅਸੀਂ ਬੰਨ੍ਹਣੀ ਆ। ਜੇ ਤਾਂ ਯਾਨੀ ਕਿ ਸਾਡੇ ਕਹਿਣੇ 'ਚ ਠੀਕ ਆ, ਠੀਕ ਆ, ਨਹੀਂ ਤਾਂ ਅਸੀਂ
ਹਾਂਜੀ ਭਾਜੀ, ਕੀ ਨਾਮ ਆਪਣਾ?
ਦੇਖੋ ਜੀ, ਮੇਰਾ ਨਾਂ ਚੰਨੀ ਆ।
ਹਾਂਜੀ।
ਮੈਂ ਮਾਈ ਦਾ ਗੁਰਭਾਈ ਆ। 13-14 ਸਾਲ ਤੋਂ ਉਹਦੀ ਮੈਂ ਇੱਥੇ ਸੇਵਾ ਕੀਤੀ।
ਠੀਕ ਆ।
ਜੋ ਵੀ ਇਹ ਪੰਚਾਇਤ ਕਰ ਰਹੀ ਹੈ, ਇਹ ਚੰਗਾ ਨਹੀਂ ਕਰ ਰਹੀ ਸਾਡੇ ਨਾਲ। ਇਹਨਾਂ ਨੂੰ ਪਹਿਲੀ ਗੱਲ ਤਾਂ ਇਹ ਆ, ਸਾਡੇ ਵਿੱਚ ਇਹ ਦਖਲਅੰਦਾਜ਼ੀ ਨਹੀਂ ਦੇਣੀ ਚਾਹੀਦੀ, ਕਿਉਂਕਿ ਇਹ ਮਹੰਤਾਂ ਦਾ ਮਾਮਲਾ ਆ। ਮਹੰਤ ਹੀ ਦੇਖਣਗੇ ਕਿਹਨੂੰ ਬਿਠਾਉਣਾ, ਕਿਹਨੂੰ ਕੀ ਕਰਨਾ, ਕਿਹਨੂੰ ਨਹੀਂ ਕਰਨਾ। ਠੀਕ ਹੈ, ਇਹ ਪਤਾ ਨਹੀਂ ਕਿਹੜਾ ਇਹਨੂੰ ਲਾਲਚ ਦਿੱਤਾ ਆ ਪੰਚਾਇਤ ਨੂੰ ਵੀ ਜਿਹੜਾ ਇਹਦੀ ਸਪੋਰਟ ਕਰਦੇ ਆ। ਇਹ ਸਪੋਰਟ ਤਾਂ ਕਰਦੇ ਆ, ਇਹ ਭਾਨੋ ਨੂੰ ਵਾੜਨ ਦੀ ਸਾਜ਼ਿਸ਼ ਦੇ ਵਿੱਚ ਇਹ ਕੰਮ ਹੋ ਰਿਹਾ।
ਠੀਕ ਹੈ ਜੀ, ਇਹ ਸਾਰੀ ਪੰਚਾਇਤ ਨੇ ਏਕਾ ਕੀਤਾ ਆ ਵੀ ਅਸੀਂ ਭਾਨੂ ਨੂੰ ਬਾਲਣਾ ਹੀ ਬਾਲਣਾ ਆ, ਜੋ ਮਰਜ਼ੀ ਹੋ ਜਾਵੇ, ਇੱਥੇ ਕਤਲ ਹੋ ਜਾਵੇ।
ਤੇ ਤੁਸੀਂ ਪੰਚਾਇਤ ਨਾਲ ਗੱਲ ਕੀਤੀ ਹੈ ਜੀ ਕਿ ਹਾਂ ਵੀ ਇਹ ਚੀਜ਼ ਗਲਤ ਹੈ ਜੀ?
ਮੈਂ ਗਿਆ ਸੀ, ਮੈਂ ਉਹਨਾਂ ਨੂੰ ਸਮਝਾਇਆ, ਪਰ ਨਹੀਂ ਮੇਰੀ ਗੱਲ ਸਮਝੇ। ਠੀਕ ਹੈ, ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਗੱਲ ਸੁਣ ਲਓ, ਜਿਹੜਾ ਮਹੰਤਾਂ ਦਾ ਰੀਤੀ ਰਿਵਾਜ ਹੁੰਦਾ, ਠੀਕ ਹੈ, ਪਹਿਲਾ ਚੇਲਾ ਸੀਗਾ ਇਹ, ਪਹਿਲਾ ਚੇਲਾ ਸੀਗਾ, ਹੁਣ ਇਹ ਚੇਲਾ ਨਹੀਂ ਹੈਗਾ। ਹੁਣ ਅਸੀਂ ਇਹਨੂੰ ਡੇਰੇ 'ਚ ਐਂਟਰ ਨਹੀਂ ਹੋਣ ਦੇਣੇ। ਠੀਕ ਹੈ, ਜੇ ਚੇਲਾ ਹੁੰਦਾ, ਜੇ ਅਧਿਕਾਰ ਹੁੰਦਾ, ਫੇਰ ਇਹਨੂੰ ਅਸੀਂ ਵਾੜਨ ਦੀ, ਠੀਕ ਹੈ, ਸੋਚਦੇ।
ਤੁਸੀਂ ਇੱਥੇ ਡੇਰੇ ਦੇ ਕਿੰਨੇ ਚਿਰ ਤੋਂ ਆ ਜੀ?
ਮੈਂ ਇੱਥੋਂ 15 ਸਾਲ ਤੋਂ ਰਹਿ ਰਿਹਾ ਜੀ। ਮਾਈ ਦੇ ਕੋਲ।
ਠੀਕ ਹੈ।
ਮਾਈ ਦੇ ਕੋਲ 15 ਸਾਲ ਰਿਹਾ ਮੈਂ। ਮੈਂ ਦੇਖ ਰੇਖ ਉਹਦੀ ਸਾਰੀ, ਨਾਲ ਪਰਮਜੀਤ ਪੰਮਾ ਬੋਪਾਰਾਮਾ ਤੋਂ, ਇਹ ਵੀ ਮੇਰੇ ਨਾਲ ਹੀ ਰਿਹਾ ਵਿਚਾਰਾ। ਠੀਕ ਆ, ਇਹ ਸਿਰਫ ਸਾਜ਼ਿਸ਼ ਉਹਨੂੰ ਭਾਨੂ ਨੂੰ ਡੇਰੇ ਦੇ ਵਿੱਚ ਵਾੜਨ ਦੀ ਹੋ ਰਹੀ ਆ।
ਠੀਕ ਆ।
ਹਾਂ।
ਤੇ ਕੀ ਕਾਰਨ ਤੁਸੀਂ ਉਹਨੂੰ ਡੇਰੇ ਤੇ ਨਹੀਂ ਆਉਣ ਦਿੰਦੇ ਜੀ?
ਅਸੀਂ ਇਹ ਕੰਮ ਨਹੀਂ ਹੋਣ ਦੇਣਾ। ਕੱਲ੍ਹ ਨੂੰ ਸਾਨੂੰ, ਮੇਰੇ ਚੇਲਿਆਂ ਨੂੰ, ਕਿਸੇ ਨੂੰ ਵੀ ਕੋਈ ਹੀਮ ਚੀਮ ਆਉਂਦੀ ਆ, ਇਹ ਪੰਚਾਇਤ ਜ਼ਿੰਮੇਵਾਰੀ ਹੋਊਗੀ, ਨਾਲ ਭਾਨੂ ਜ਼ਿੰਮੇਵਾਰ ਹੋਊਗਾ।
ਠੀਕ ਹੈ।
ਠੀਕ ਹੈ, ਕੱਲ੍ਹ ਨੂੰ ਅਸੀਂ ਮੰਗਣ ਵੀ ਜਾਣਾ ਪਿੰਡਾਂ ਦੇ ਵਿੱਚ, ਸਾਨੂੰ ਹੀਮ ਚੀਮ ਹੋਈ, ਸਾਨੂੰ ਕੁਛ ਵੀ ਕੀਤਾ, ਇਹ ਪੰਚਾਇਤ ਜ਼ਿੰਮੇਵਾਰ ਹੋਊਗੀ, ਨਾਲ ਭਾਵਨਾ ਜ਼ਿੰਮੇਵਾਰ ਹੋਊਗੀ।
ਠੀਕ ਹੈ।
ਨਾਲ ਵਿਸ਼ਾਲ, ਉਹ ਸਾਨੂੰ ਧਮਕੀਆਂ ਦਿੰਦਾ, ਸਾਨੂੰ ਨਾਲ ਮੁੰਡਿਆ, ਮੈਂ ਇੱਦਾਂ ਕਰ ਦੂੰ, ਜੇ ਕਰ ਦੂੰ, ਉਹ ਕਰ, ਸਾਨੂੰ ਉਹ ਤੋਂ ਡਰ ਆ ਜੀ। ਅਸੀਂ ਉਹ ਤੋਂ ਸਾਨੂੰ ਡਰ ਲੱਗਦਾ ਆ, ਸਾਡੇ ਚੇਲਿਆਂ ਨੂੰ ਵੀ ਡਰ ਲੱਗਦਾ ਆ। ਠੀਕ ਹੈ, ਉਹ ਕੁਛ ਵੀ ਕਰ ਸਕਦਾ, ਕਿਉਂਕਿ ਉਹ ਗੁੰਡਿਆਂ ਨਾਲ ਰਹਿੰਦਾ, ਚਿੱਟਾ ਪੀਂਦਾ ਆ, ਚਿੱਟਾ ਵੇਚਦੇ ਵੀ ਆ ਉਹ।
ਤੁਸੀਂ ਜਦੋਂ ਇਹ, ਤੁਸੀਂ ਕਹਿ ਰਹੇ ਧਮਕੀ ਜਿਹੜਾ ਤੁਹਾਨੂੰ ਦਿੱਤੀ ਵਿਸ਼ਾਲ ਨਾਲ, ਤੇ ਤੁਸੀਂ ਕੀ ਇਹ ਆਪਣੇ ਪ੍ਰਸ਼ਾਸਨ ਨੂੰ, ਪੁਲਿਸ ਨੂੰ ਦੱਸਿਆ ਜੀ ਇਸ ਬਾਰੇ?
ਹਾਂ। ਦੱਸਿਆ ਸੀ, ਦੱਸਿਆ ਸੀ ਪ੍ਰਸ਼ਾਸਨ ਨੂੰ।
ਕੰਪਲੇਂਟ ਕੀਤੀ ਹੈ ਲਿਖਤੀ ਜੀ?
ਉਹਨਾਂ ਨੂੰ ਫੋਨ ਕੀਤਾ ਉਹਨਾਂ ਨੂੰ, ਉਹ ਕਹਿੰਦੇ ਅਸੀਂ ਨਹੀਂ ਕੁਛ ਕਰ ਸਕਦੇ, ਤੁਸੀਂ ਮਹੰਤਾਂ ਦੀ ਮਹੰਤਾਂ ਵਿੱਚ ਨਿਬੇੜੋ।
ਠੀਕ ਹੈ ਜੀ।
ਹਾਂ, ਸਾਨੂੰ ਪੁਲਿਸ ਨੇ ਇਹ ਕਿਹਾ।
ਠੀਕ ਹੈ ਜੀ।
ਹਾਂਜੀ।
ਹਾਂਜੀ, ਤੁਸੀਂ ਅੱਜ ਮੀਡੀਆ ਨੂੰ ਆਪਣੇ ਇੱਥੇ ਡੇਰੇ ਤੇ ਬੁਲਾਇਆ ਜੀ, ਕੀ ਕਾਰਨ ਕੀ ਹੈ ਜੀ?
ਪਹਿਲਾਂ ਇਹ ਸਾਰੇ ਮੀਡੀਆ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ। ਅਸੀਂ ਇੱਥੇ ਆਇਆਂ ਦੇ ਬਹੁਤ ਬਹੁਤ ਧੰਨਵਾਦੀ ਹਾਂ। ਸਭ ਤੋਂ ਵੱਡੀ ਬੇਨਤੀ ਸਾਡੀ ਇਹ ਹੈ ਜੀ, ਸਾਡੀ ਭੈਣ ਕੁਝ ਦਿਨ ਪਹਿਲਾਂ ਕਾਜਲ ਮਹੰਤ ਸੁਰਗਵਾਸ ਹੋ ਗਏ ਸੀਗੇ, ਜਿਨ੍ਹਾਂ ਦੇ ਦੁੱਖ ਦਾ ਸਦਕਾ ਅਸੀਂ ਇੱਥੇ ਸਾਰੇ ਉਹਦੇ ਦੋਸਤ, ਮਿੱਤਰ, ਰਿਸ਼ਤੇਦਾਰ ਪਹੁੰਚੇ ਹੋਏ ਆ। ਉਹਨਾਂ ਦਾ ਜੀ ਇੱਕ ਰੌਲਾ ਇੰਨਾ ਵੱਡਾ ਉੱਠਿਆ, ਜਿਹਦੇ ਵਿੱਚ ਕਿ ਹਰ ਬੰਦੇ ਨੇ ਉਹਨਾਂ ਨੂੰ ਸਾਨੂੰ ਟੌਰਚਰ ਕਰਨ ਦੀ ਗੱਲ ਕੀਤੀ। ਗੱਲ ਇਹ ਸੀ ਜੀ, ਕਾਜਲ ਮਹੰਤ ਦੀ ਇੱਕ ਬੇਟੀ ਹੈ ਜੋ ਗੋਦ ਲਈ ਹੋਈ ਹੈ 11 ਸਾਲ ਦੀ ਪਰੀ। ਜੋ ਡੇਰਾ ਸੀ ਮਹੰਤਾਂ ਦੇ ਮੁਤਾਬਕ ਇਹ ਡੇਰਾ ਕੁੜੀ ਪਰੀ ਨੂੰ ਦਿੱਤਾ ਗਿਆ। ਇਹ ਡੇਰੇ ਦਾ ਕੋਰਟ ਦੇ ਵਿੱਚ ਕੇਸ ਚੱਲਦਾ, ਕਾਜਲ ਦੇ ਥਾਂ ਤੇ ਸਟੈਂਡ ਉਹਦੀ ਬੇਟੀ ਕਰਦੀ ਆ, ਦੂਜਾ ਗੁਰਭਾਈ ਚੰਨੀ ਨਾਲ ਕੋਰਟ ਦੇ ਵਿੱਚ ਉਹਦਾ ਸਟੈਂਡ ਕਰਦਾ ਕੇਸ ਨੂੰ। ਜਿੰਨਾ ਚਿਰ ਕੇਸ ਚੱਲਦਾ ਕੋਰਟ ਦੇ ਵਿੱਚ, ਓਨਾ ਚਿਰ ਡੇਰੇ ਨੂੰ ਨਾ ਤਾਂ ਕੋਈ ਪੰਚਾਇਤ ਜਿੰਦਾ ਲਾ ਸਕਦੀ ਆ ਤੇ ਨਾ ਕੋਈ ਆਮ ਬੰਦਾ ਜਿੰਦਾ ਲਾ ਸਕਦਾ।
ਇਹ ਕੋਰਟ ਦੇ ਆਰਡਰ ਹੋਣਗੇ ਤਾਂ ਕੋਰਟ ਜਿੱਥੇ ਜਿਹਨੂੰ ਹੁਕਮ ਕਰੂਗੀ, ਉਹ ਬੰਦਾ ਜਿੰਦਾ ਲਾਉਣ ਆ ਸਕਦਾ।
ਜਿਹੜਾ ਤੁਸੀਂ ਕਹਿ ਰਹੇ ਜਿੰਦਾ ਲਾ ਰਹੇ ਆ ਜੀ, ਕੌਣ ਲਾ ਰਿਹਾ ਜੀ? ਪੰਚਾਇਤ 'ਚ ਕੌਣ ਲਾ ਰਿਹਾ?
ਦੇਖੋ ਜੀ, ਪਿੰਡ ਦੀ ਪੂਰੀ ਗੜ੍ਹੇ ਦੀ ਪੰਚਾਇਤ ਔਰ ਸਰਪੰਚ, ਸਰਪੰਚ ਦੀ ਵਾਈਫ ਬਾਰ-ਬਾਰ ਫੋਨ ਤੇ ਹੀ ਧਮਕੀਆਂ ਦਿੰਦੀ।
ਨਾਮ ਕੀ ਹੈ ਜੀ ਸਰਪੰਚ ਦਾ ਜੀ?
ਸਰਪੰਚ ਦਾ ਨਾਮ ਹੈਗਾ ਜਸਪਾਲ, ਜਸਵਿੰਦਰ ਸਿੰਘ, ਉਹਦੇ ਘਰ ਦਾ ਨਾਂ ਸੁਰਿੰਦਰ ਕੌਰ ਸਰਪੰਚ ਦਾ ਨਾਂ।
ਠੀਕ ਹੈ ਜੀ।
ਠੀਕ ਹੈ ਜੀ। ਰਹੀ ਗੱਲ, ਦੇਖੋ ਜਿਹੜਾ ਕੁਛ ਹੈਗਾ ਇਹ ਘਰ ਦੀ ਮਸਲਾ, ਉਹ ਨਾ ਤਾਂ ਕਿਸੇ ਪੰਚਾਇਤ ਦਾ ਹੱਕ ਬਣਦਾ ਜਿੰਦਾ ਲਾਉਣ ਦਾ ਤੇ ਨਾ ਹੀ ਕਿਸੇ ਪੰਚਾਇਤ ਕੋਲ ਇੰਨਾ ਅਧਿਕਾਰ ਆ ਜਿੰਦਾ ਲਾਉਣ ਦਾ। ਇਹ ਅਧਿਕਾਰ ਹੈਗਾ ਕੋਰਟ ਕਚਹਿਰੀਆਂ ਨੂੰ, ਜੱਜਾਂ ਨੂੰ। ਜੋ ਜੱਜ ਸਾਹਿਬ ਇਹਦਾ ਹੁਕਮ ਕਰਨਗੇ, ਉਹ ਅਸੀਂ ਸਿਰ ਮੱਥੇ ਮੰਨਾਂਗੇ।
ਕੀ ਕਾਰਨ ਕੀ ਹੈ ਜੀ ਉਹ ਜਿਹੜਾ ਕਹਿ ਰਹੇ ਆ ਜੀ?
ਕਾਜਲ ਮਹੰਤ ਨੇ ਕੁਛ ਚਿਰ ਪਹਿਲਾਂ ਜਿਹੜੇ ਇਹਨਾਂ ਦੇ ਰੀਤੀ ਰਿਵਾਜ ਦੇ ਹੁੰਦੇ ਆ, ਚੇਲਾ ਕੀਤਾ ਸੀ ਭਾਵਨਾ ਮਹੰਤ। ਭਾਵਨਾ ਮਹੰਤ ਕਾਜਲ ਦੀ ਚੇਲਾ ਸੀਗੀ। ਠੀਕ। ਉਦੋਂ ਬਾਅਦ ਇਸ ਡੇਰੇ ਦੇ ਵਿੱਚ ਹੋਈ ਚੋਰੀ ਜੀ, 50 ਤੋਲੇ ਸੋਨਾ, 5 ਲੱਖ ਰੁਪਈਆ, ਜਿਹਦੀਆਂ ਮਾਈ ਨੇ ਸਾਰੇ SSP, DIG, DGP, high court ਚਿੱਠੀਆਂ ਕੱਢੀਆਂ। ਉਹ ਚਿੱਠੀਆਂ ਦਾ ਸਾਰਾ ਪ੍ਰੂਫ ਹੈ। ਆਈਜੀ ਨੂੰ ਜਲੰਧਰ ਸੱਦਿਆ ਐਸਐਸਪੀ ਦੇ, ਭਾਵਨਾ ਮਾਈ ਨੇ ਡੀਐਸਪੀ ਫਿਲੌਰ ਦੇ ਸੱਦਿਆ, ਐਸਐਚਓ ਫਿਲੌਰ ਦੇ ਸੱਦਿਆ।
ਫੈਸਲਾ ਨਹੀਂ ਹੋਇਆ।
ਉਹਦੀਆਂ ਜਦੋਂ ਦਰਖਾਸਤਾਂ ਚੱਲੀਆਂ, ਉਹਨਾਂ 'ਚ ਸਾਰਾ ਇਹੀ ਪਾਇਆ ਗਿਆ ਵੀ ਭਾਨੋ ਮਹੰਤ ਜਾਣ ਕੇ ਮਾਈ ਨੂੰ ਹਰਾਸਮੈਂਟ ਕਰਦੀ ਆ। ਐਦੂੰ ਇੱਕ ਮਹੀਨਾ ਪਹਿਲਾਂ ਭਾਨੋ ਮਹੰਤ ਨੇ ਐਸਐਸਪੀ ਦੇ ਦਰਖਾਸਤ ਦਿੱਤੀ, ਉਹਦੇ ਵਿੱਚ ਮਾਈ ਗਈ, ਦੂਜੀਆਂ ਮਾਈਆਂ ਨੂੰ ਵੀ ਫੋਨ ਕੀਤੇ, ਪਰ ਉੱਥੇ ਨਿਕਲਿਆ ਵੀ ਇਹ ਮਾਈ ਕਾਜਲ ਦਾ ਨੂਰ ਮਹਿਲ ਦਾ ਚੇਲਾ, ਜੋ ਇਹਨਾਂ ਦੇ ਮਹੰਤਾਂ ਦੇ ਮੁਤਾਬਕ ਹੈ। ਦੇਖੋ, ਮਹੰਤਾਂ ਨੂੰ, ਜਿਹੜੀ ਮਹੰਤਾਂ ਦੀ ਗੱਲ ਹੁੰਦੀ ਆ, ਉਹ ਮਹੰਤ ਹੀ ਨਿਬੇੜਦੇ ਆ ਬੇਟਾ। ਅਸੀਂ ਭਾਨੋ ਨੂੰ ਨਾ ਤਾਂ ਚੇਲਾ ਕੀਤਾ, ਨਾ ਅਸੀਂ ਉਹਨੇ ਬੇਦਖਲ ਵੀ ਕਰਤੀ, ਨਾ ਅਸੀਂ ਭਾਨੋ ਨੂੰ ਕੁਛ ਦੇਣਾ ਗਾ। ਕਿਉਂ ਸਾਡੇ ਕੋਲ ਤਾਂ ਕੋਈ ਉਹਦਾ ਕਾਜਲ ਦਾ ਅਧਿਕਾਰ ਹੀ ਨਹੀਂ ਦੇਣ ਦਾ, ਉਹ ਮਹੰਤਾਂ ਦਾ ਅਧਿਕਾਰ ਆ, ਮਹੰਤ ਹੀ ਦੇ ਸਕਦੇ ਆ। ਠੀਕ ਆ ਨਾ? ਹਾਂਜੀ। ਮਹੰਤ ਉਹਨੂੰ ਚੇਲਾ ਮੰਨਦੇ ਆ, ਮਹੰਤ ਉਹਨੂੰ ਡੇਰੇ ਬਹਾਉਂਦੇ ਆ, ਮਹੰਤ ਉਹਨੂੰ ਕਿੱਥੇ ਬਹਾਉਂਦੇ ਆ, ਉਹ ਗੱਲ ਮਹੰਤਾਂ ਦੀ ਆ। ਭਾਵਨਾ ਨੇ ਜਿਹੜੀ ਗੱਲ ਕਰਨੀ ਆ, ਮਹੰਤਾਂ ਨਾਲ ਕਰੇ, ਨਾ ਕਿ ਪਰਿਵਾਰ ਨਾਲ ਕਰੇ। ਇਹ ਉਹਦੀ ਭੈਣ ਹੈ, ਭੈਣ ਪਿੱਛੋਂ ਸਟੈਂਡ ਕਰਦੀ ਆ, ਇਹ ਪਰੀ ਨੂੰ ਸਾਂਭਦੀ ਆ।
ਕੌਣ ਭੈਣ, ਕੌਣ ਉਹਨਾਂ ਦੀ?
ਉਹਦੀ ਭੈਣ ਆ ਬਲਵਿੰਦਰ ਕੌਰ ਬੈਠੀ ਆ ਜੀ।
ਇਹ ਕਿਹਨਾਂ ਦੀ ਭੈਣ ਆ ਜੀ?
ਇਹ ਕਾਜਲ ਮਾਈ ਦੀ ਭੈਣ ਆ ਜੀ।
ਠੀਕ ਆ ਜੀ।
ਇਹ ਕੱਲੀ ਭੈਣ ਆ, ਇਹਨਾਂ ਦਾ ਹੋਰ ਕੋਈ ਭੈਣ ਭਰਾ ਨਹੀਂ। ਇਹ ਕੱਲੀ ਭੈਣ ਆ ਉਹਦੀ। ਇਹ ਪਰੀ ਨੂੰ ਸਾਂਭਦੀ ਆ, ਪਰੀ ਨੂੰ ਪੜ੍ਹਾਉਂਦੀ ਆ। ਪਰੀ ਦਾ ਜੋ ਖਰਚਾ ਪਹਿਲਾਂ ਕਾਜਲ ਕਰਦੀ ਸੀ, ਹੁਣ ਜ਼ਿੰਮੇਵਾਰੀ ਇਹਦੀ ਆ। ਡੇਰਾ ਕੁੜੀ ਦੇ ਨਾਂ ਕੀਤਾ ਮਹੰਤਾਂ ਨੇ, ਉਹ ਡੇਰੇ ਦੇ ਵਿੱਚ ਕੋਈ ਬੰਦਾ ਹੱਕਦਾਰ ਨਹੀਂ।
ਜਿਹੜੀ ਤੁਸੀਂ ਕਹਿ ਰਹੇ ਆ ਪਰੀ ਨਾਮ ਦੀ ਕੁੜੀ ਜਿਹੜੀ ਤੁਹਾਡੇ ਨਾਲ ਬੈਠੀ ਆ ਜੀ।
ਹਾਂਜੀ।
ਇਹ ਕੌਣ ਆ ਜੀ?
ਇਹ ਪਰੀ ਜੀ ਕਾਜਲ ਮਹੰਤ ਦੀ ਕੁੜੀ ਆ, ਇਹ ਉਹਨੇ ਗੋਦ ਲਈ ਸੀ। ਇਹ ਹੁਣ 11 ਸਾਲ ਦੀ ਹੋ ਗਈ, ਇਹਦੀ ਦੇਖ ਰੇਖ ਕਾਜਲ ਮਹੰਤ ਕਰਦੀ ਸੀ। ਇਹ ਸਾਰੇ ਲੋਕਾਂ ਨੂੰ ਪਤਾ, ਸਾਰੇ ਮਹੰਤਾਂ ਨੂੰ ਪਤਾ, ਸਾਰੀ ਦੁਨੀਆ ਨੂੰ ਪਤਾ ਵੀ ਪਰੀ ਕਾਜਲ ਮਹੰਤ ਦੀ ਬੇਟੀ ਆ।
ਠੀਕ ਹੈ ਜੀ।
ਜੋ ਮਾਂ ਦਾ ਹੱਕ ਹੁੰਦਾ, ਜਿਹੜਾ ਮਾਂ ਦਾ ਚੀਜ਼ ਆ, ਉਹ ਬੱਚੇ ਬੇਟੇ ਬੇਟੀ ਨੂੰ ਮਿਲਦੀ ਆ ਨਾ।
ਹਾਂਜੀ।
ਉਹ ਕਿਸੇ ਨੂੰ ਹੋਰ ਤਾਂ ਨਹੀਂ ਮਿਲਦੀ।
ਨਹੀਂ ਮਿਲਦੀ।
ਸਾਡੇ 'ਚ ਵੀ ਇਹੀ ਗੱਲ ਆ, ਅਸੀਂ ਮਰ ਜਾਂਦੇ ਹਾਂ, ਸਾਡੀ ਜਾਇਦਾਦ ਸਾਡੇ ਬੱਚਿਆਂ ਦੀ ਹੁੰਦੀ ਆ।
ਬੱਚਿਆਂ ਦੀ ਹੁੰਦੀ ਆ।
ਇਹ ਕਿਸੇ ਦਾ ਡੇਰਾ ਨਹੀਂਗਾ। ਜੇ ਡੇਰਾ 'ਚ ਮਹੰਤਾਂ ਨੇ ਰਹਿਣਾ, ਇਹਨਾਂ ਦਾ ਡੇਰਾ ਪੁਰਾਣਾ ਹੈਗਾ, ਉੱਥੇ ਮਹੰਤਾਂ ਦਾ ਫੈਸਲਾ ਕਰਨ, ਜਿਹਨੂੰ ਮਰਜ਼ੀ ਛੱਡ ਦੇਣ, ਸਾਨੂੰ ਕੋਈ ਇਤਰਾਜ਼ ਨਹੀਂ।
ਤੁਹਾਡੇ ਕਹਿਣ ਦਾ ਮਤਲਬ ਹੈ ਜੀ ਕਿ ਉਹਨਾਂ ਦੇ, ਕਾਜਲ ਮਹੰਤ ਦੇ ਪੂਰੇ ਹੋਣ ਤੋਂ ਬਾਅਦ ਕਿ ਉਹਨਾਂ ਦਾ ਜੋ ਡੇਰੇ ਦਾ ਜੋ ਵੀ ਹੱਕ ਹੈਗਾ, ਸਾਰਾ ਕੁਝ ਜੋ ਵੀ ਹੈ, ਇਹ ਪਰੀ ਨੂੰ ਦਿੱਤਾ ਜਾਵੇ ਜੀ?
ਜੋ ਡੇਰਾ ਉਹ ਪਰੀ ਨੂੰ ਦਿੱਤਾ ਜਾਵੇ। ਇਹਦੇ ਵਿੱਚ ਸਾਡਾ ਕਿਸੇ ਦਾ ਹੋਰ ਹੱਕ ਨਹੀਂਗਾ, ਨਾ ਅਸੀਂ ਡੇਰੇ ਦੇ ਕੋਈ ਲੱਗਦੇ ਆ। ਜੋ ਕੇਸ ਚੱਲਦਾ ਉਹਦੇ ਵਿੱਚ ਉਹਦਾ ਗੁਰਭਾਈ ਚੇਤਨ ਕੁਮਾਰ ਉਰਫ ਚੰਨੀ।
ਠੀਕ ਹੈ।
ਇਹ ਕੇਸ ਲੜਦਾ। ਇਹ ਤੋਂ ਬਾਅਦ ਪਰੀ ਇਹਦੀ ਮਾਂ ਜਿਹੜੀ ਇਹਦੀ ਦੇਖ ਰੇਖ ਕਰਦੀ ਆ, ਬਲਵਿੰਦਰ ਕੌਰ ਕੇਸ 'ਚ ਸਟੈਂਡ ਕਰਨਗੇ, ਇਹ ਕੇਸ ਲੜਨਗੇ, ਚਾਹੇ ਉਹ ਕੇਸ ਕਿੱਥੇ ਤੱਕ ਮਰਜ਼ੀ ਜਾਵੇ। ਜਿੰਨਾ ਚਿਰ ਕੇਸ ਕੋਰਟ 'ਚ ਹੈ, ਓਨਾ ਚਿਰ ਕਿਸੇ ਨੂੰ ਆ ਕੇ ਧਮਕੀ ਦੇਣ ਦਾ ਇੱਥੇ ਕੋਈ ਹੱਕ ਨਹੀਂ। ਇਹਦੇ ਵਿੱਚ ਪ੍ਰਸ਼ਾਸਨ ਧਿਆਨ 'ਚ ਲਿਆਵੇ। ਕੱਲ੍ਹ ਨੂੰ ਇੱਥੇ ਕੋਈ ਗੱਲ ਹੁੰਦੀ ਆ, ਲੜਾਈ ਝਗੜਾ ਹੁੰਦਾ, ਕੁਛ ਵੀ ਇਹ ਡੇਰੇ ਜਾ ਕੇ ਕਰਦੀ ਆ, ਉਹਦੇ ਜ਼ਿੰਮੇਵਾਰ ਭਾਵਨਾ ਤੇ ਪੂਰੀ ਗੜ੍ਹੇ ਦੀ ਪੰਚਾਇਤ ਆ। ਜਦੋਂ ਚੋਰੀ ਹੋਈ, ਗੜ੍ਹੇ ਦੇ ਕੱਲੇ ਕੱਲੇ ਬੰਦੇ ਨੂੰ ਪਤਾ, ਕੱਲੇ ਕੱਲੇ ਜਿਹੜੇ ਅੱਜ ਉਹਨਾਂ ਨਾਲ ਜਾਂਦੇ ਆ, ਉਹ ਸਾਡੇ ਨਾਲ ਵੀ ਜਾਂਦੇ ਸੀ। ਉਹਨਾਂ ਨੂੰ ਪਤਾ ਮਾਈ ਦਾ ਸਮਾਨ ਕੱਢ ਕੇ ਗਈ, ਵੀਡੀਓ ਪਈਆਂ, ਮਾਈ ਨੇ ਕੱਲੇ ਕੱਲੇ ਬੰਦੇ ਨੂੰ ਨਾਲ ਲੈ ਕੇ ਚਿੱਠੀਆਂ ਕੱਢੀਆਂ। ਅੱਜ ਉਹ ਕਿਹੜੇ ਹੱਕ ਨਾਲ ਕਹਿ ਸਕਦੇ ਵੀ ਮਾਈ ਦੇ ਘਰੇ ਅਸੀਂ ਭਾਵਨਾ ਨੂੰ ਵਾੜਨਾ? ਉਹ ਭਾਵਨਾ ਨੂੰ ਮਹੰਤਾਂ ਦੇ ਘਰ ਲਿਜਾ ਲੈਣ, ਜਿੱਥੇ ਮਹੰਤ ਵਾੜਦੇ ਆ, ਉੱਥੇ ਭਾਵਨਾ ਵਾੜਦੇ ਆ, ਸਾਨੂੰ ਕੋਈ ਇਤਰਾਜ਼ ਨਹੀਂ।
ਤੁਹਾਨੂੰ ਕੀ ਲੱਗਦਾ ਜੀ ਕਿ ਜਿਹੜੀ ਤੁਸੀਂ ਭਾਵਨਾ ਕਹਿੰਦੇ ਪਏ ਆ ਜੀ, ਕਿ ਉਹ ਵਿੱਚ ਕਿਉਂ ਇਹਦੇ ਵਿੱਚ ਆ ਰਹੀ ਹੈ, ਇੰਟਰਫੇਅਰ ਕਿਉਂ ਕਰਦੀ ਪਈ ਹੈ ਜੀ?
ਦੇਖੋ ਜੀ, ਗੱਲ ਸੁਣੋ ਮੇਰੀ। ਜਦੋਂ ਇੱਥੇ ਰਹਿੰਦੇ ਸੀ, ਭਾਵਨਾ ਦਾ ਇੱਕ ਗੁਰਭਾਈ ਆ, ਉਹ ਕਾਜਲ ਮਾਈ ਦਾ ਭਤੀਜਾ ਸੀ, ਤਾਏ ਦਾ ਪੁੱਤ ਸੀ ਵਿਸ਼ਾਲ।
ਠੀਕ ਹੈ।
ਵਿਸ਼ਾਲ ਚਿੱਟੇ ਦਾ ਆਦੀ ਸੀ। ਵਿਸ਼ਾਲ ਤੇ ਦੋ ਪਰਚੇ ਹੋਏ ਹੋਏ ਸੀ, NDPS ਦੇ ਪਰਚੇ ਹੋਏ ਹੋਏ ਸੀ। ਮਾਈ ਇਸ ਗੱਲ ਤੋਂ ਪਹਿਲਾਂ ਵੀ ਰੋਕਦੀ ਸੀ ਵੀ ਮੇਰੇ ਡੇਰੇ ਚਿੱਟਾ ਪੀਣ ਵਾਲਾ ਬੰਦਾ ਮੈਂ ਕੋਈ ਨਹੀਂ ਰਹਿਣ ਦੇਣਾ। ਚਿੱਟੇ ਦੇ ਵਿੱਚ ਮੈਨੂੰ ਕੱਲ੍ਹ ਨੂੰ ਕੋਈ ਗੱਲਬਾਤ ਹੁੰਦੀ ਹੈ, ਮੇਰੀ ਮਹੰਤਾਂ ਦੇ ਵਿੱਚ ਬੇਇੱਜ਼ਤੀ ਹੋਊਗੀ। ਚਿੱਟੇ ਦਾ ਕਰਕੇ ਰੌਲਾ ਪੈਂਦਾ ਸੀ, ਚਿੱਟੇ ਦਾ ਕਰਕੇ ਇੱਥੋਂ ਗਏ ਆ ਇਹ। ਉਦੋਂ ਵੀ ਮਾਈ ਰੋਕਦੀ ਸੀ।
ਵੇਚਦੇ ਵੀ ਸੀ।
ਮਾਈ ਜੋ ਕਹਿੰਦੀ ਸੀਗੀ, ਉਦੋਂ ਮਾਈ ਦੇ ਆਖੇ ਨਹੀਂ ਲੱਗੀ, ਇਹ ਵਿਸ਼ਾਲ ਨਾਲ ਚਲੀ ਗਈ।
ਠੀਕ ਹੈ।
ਇਹ ਘਰੋਂ ਗਈ ਆ ਸ਼ਾਮ ਨੂੰ, ਲੀੜੇ ਕੱਪੜੇ ਬੰਨ੍ਹ ਕੇ ਗਈ ਆ, ਲੀੜੇ ਕੱਪੜੇ ਲੈ ਕੇ ਗਈ ਆ। ਪਹਿਲਾਂ ਇਹਨੇ ਜੋ ਸਮਾਨ ਸੀ ਉਹ ਗਾਇਬ ਕੀਤਾ, ਬਾਅਦ ਚ ਕੱਲੀ ਗਈ ਆ, ਆਪਦੀ ਵੀਡੀਓ ਬਣਾ ਕੇ ਗਈ ਆ ਵੀ ਮੈਂ ਵੀਡੀਓ ਬਣਾ ਲਈ। ਦੇਖੋ, ਮਾਈ ਦਾ ਵਿਚਾਰੀ ਇੱਕ ਪੇਸ਼ੈਂਟ ਸੀ, ਸ਼ੂਗਰ ਉਹਨੂੰ ਸੀ, BP ਉਹਨੂੰ ਸੀ, ਗਠੀਆ ਉਹਨੂੰ ਸੀ, TB ਉਹਨੂੰ ਸੀ, ਉਹ ਹਰ ਬਿਮਾਰੀ ਦੀ ਪੀੜਤ ਸੀ। ਪਰ ਜਦੋਂ ਇਹਨੇ ਹੁਣ ਦਰਖਾਸਤ ਦਿੱਤੀ ਆ, ਉਹ ਦਿਲ ਤੇ ਲਾ ਗਈ। ਉਹ ਇਹ ਗੱਲ ਕਹਿੰਦੀ ਸੀ, ਜਿੱਦਣ ਮੈਂ ਮਰੀ ਮੈਨੂੰ ਭਾਵਨਾ ਨੇ ਮਾਰਨਾ। ਉਹ ਇਹਦਾ ਕਰਕੇ ਹੀ ਮਰੀ ਆ।
ਤੇ ਤੁਹਾਡੇ ਕਹਿਣ ਦਾ ਮਤਲਬ ਹੈ ਕਿ ਜਿਹੜੇ ਭਾਨੋ ਜੋ ਵੀ ਹੈ, ਉਹਨਾਂ ਨੂੰ ਉਹਦਾ ਹੱਕ ਪਹਿਲਾਂ ਆਪਣੇ ਕਾਜਲ ਮਾਈ ਦੇ ਚੁੱਕੇ ਸੀ ਉਹਨਾਂ ਦਾ ਹੱਕ?
ਦੇਖੋ ਜੀ, ਜਿਹੜਾ ਹੁੰਦਾ ਮਹੰਤਾਂ ਦਾ ਹੱਕ, ਮਹੰਤ ਜਿਉਂਦਾ ਜੋ ਮਰਜ਼ੀ ਦੇ ਜੇ।
ਹਾਂਜੀ।
ਜਦੋਂ ਮਾਈ ਜੀ ਨੇ ਡੇਰੇ ਦਾ ਬਿਆਨਾ ਕੀਤਾ, ਜੋ ਕਰਮਜੀਤ ਸਿੰਘ ਨਾਲ ਮਾਈ ਦਾ ਕੇਸ ਚੱਲਦਾ, ਉਹਦੀ ਸੈਕੰਡ ਵਾਈਫ ਸੀ ਮੀਨਾ ਕੁਮਾਰੀ, ਉਹਨੇ ਆ ਕੇ ਵਿੱਚ ਬੰਦਿਆਂ ਦੇ ਬਹਿ ਕੇ ਬਿਆਨਾ ਕੀਤਾ, ਪੈਸੇ ਲੈ ਗਈ।
ਹਾਂਜੀ। ਹਾਂਜੀ।
ਉਹਦਾ ਸਾਰਾ ਬਿਆਨੇ ਦੀ ਲਿਖਤੀ ਕਾਪੀ ਅਸੀਂ ਮਾਈ ਸੋਨੀਆ ਨੂੰ, ਫਗਵਾੜੇ ਵਾਲੀ ਨੂੰ ਸੌਂਪਤੀ। ਜੋ ਉਹਦਾ ਕੇਸ ਚੱਲਦਾ ਕੋਰਟ 'ਚ, ਜੋ ਉਹਦਾ ਆਰਡਰ ਕਾਪੀਆਂ ਸੀ, ਅਸੀਂ ਮਾਈ ਜੀ ਨੂੰ ਕੇਸ ਸਾਰਾ ਸੌਂਪਤਾ।
ਠੀਕ ਹੈ ਜੀ।
ਉਹਦੇ ਵਿੱਚ ਜੋ ਕੇਸ ਦੀ ਹੈਗੀ ਆ ਗੱਲਬਾਤ, ਉਹ ਮਾਈ ਜੀ ਹੁਣ ਆਪੇ ਦੇਖਣਗੇ। ਉਹਦੇ ਨਾਲ, ਮਾਈ ਦੇ ਨਾਲ ਅਸੀਂ ਬਿੰਦਰ, ਇਹ ਚੰਨੀ, ਇਹ ਦੋਨੇ ਸਟੈਂਡ ਕਰਨਗੇ। ਉਹਦੇ ਚੇਲੇ ਤਿੰਨ, ਉਹਨੇ ਚੇਲੇ ਕੀਤੇ, ਚੌਥਾ ਪੰਮਾ ਉਹਦਾ, ਸਭ ਤੋਂ ਪਹਿਲਾਂ ਵੱਡਾ ਚੇਲਾ ਉਹਦਾ ਪਰਮਜੀਤ ਪੰਮਾ।
ਠੀਕ ਹੈ ਜੀ।
ਜਿਹੜਾ ਪਿੰਡ ਬੋਪਾਰਾਵਾਂ ਦਾ, ਮਾਈ ਕੋਲੇ 15 ਸਾਲ ਤੋਂ ਰਹਿੰਦਾ।
ਠੀਕ ਹੈ ਜੀ।
ਆਹ ਮਾਈ ਨੇ ਆਪਦੇ ਤਿੰਨ ਚੇਲੇ, ਰੂਹੀ ਚੇਲਾ 6 ਸਾਲ ਪਹਿਲਾਂ ਕੀਤੀ ਸੀ, ਆਹ ਦੋ ਚੇਲੇ ਮਾਈ ਦੇ ਹੁਣ 5 ਮਹੀਨੇ ਪਹਿਲਾਂ ਕੀਤੇ ਆ। 12 ਸਾਲ ਤੋਂ ਮੁੰਡਾ ਚੰਨੀ ਉਹਦੀ ਸੇਵਾ ਕਰਦਾ, ਇਹ ਉਹਦਾ ਗੁਰਭਾਈ ਸੀ, ਇਹ ਉਹਦੇ ਕੋਲ ਰਹਿੰਦਾ ਸੀ, ਦਿਨ ਰਾਤ ਇੱਥੇ ਰਹਿੰਦਾ ਸੀ। ਦੇਖੋ, ਸਾਡਾ ਇਹਨਾਂ ਚੇਲਿਆਂ ਨਾਲ ਜਾਂ ਉਹਦੇ ਗੁਰਭਾਈ ਨਾਲ, ਪੰਮੇ ਨਾਲ ਸਾਡਾ ਕੋਈ ਲੈਣਾ ਦੇਣਾ ਨਹੀਂ, ਕੋਈ ਵਾਹ ਵਾਸਤਾ ਨਹੀਂ। ਇਹ ਮਹੰਤਾਂ ਦੀ ਗੱਲਬਾਤ ਆ, ਇਹ ਮਹੰਤ ਦੇਖਣ। ਅਸੀਂ ਜੋ ਚਾਹੁੰਦੇ ਆ, ਅਸੀਂ ਤਾਂ ਪਰਿਵਾਰ ਤੌਰ ਤੇ ਦੋਨੇ ਭੈਣਾਂ ਹੀ ਮੰਗ ਕਰਦੀਆਂ ਵੀ ਇਹ ਡੇਰਾ ਕੁੜੀ ਨੂੰ ਦਿੱਤਾ ਜਾਵੇ ਤੇ ਕੁੜੀ ਦੀ ਪ੍ਰਸ਼ਾਸਨ ਰੱਖਿਆ ਕਰੇ। ਇਹ ਬੱਚੀ ਆ, ਕੱਲ੍ਹ ਨੂੰ ਇਹਨੇ ਸਕੂਲ ਵੀ ਜਾਣਾ, ਇਹਨੂੰ ਕੋਈ ਗੱਲਬਾਤ ਹੁੰਦੀ ਹੈ ਸਕੂਲ 'ਚ ਜਾਂ ਇਹਨੂੰ ਕੋਈ ਧਮਕੀ ਦੇ ਮਿਲਦੀ ਹੈ ਜਾਂ ਕੋਈ ਇਹਦੇ ਕੋਈ ਕੁਛ ਇਹਨੂੰ ਚੱਕਦਾ ਕਰਦਾ, ਉਹਦੀ ਜ਼ਿੰਮੇਵਾਰ ਭਾਵਨਾ ਤੇ ਗੜ੍ਹੇ ਪਿੰਡ ਦੀ ਪੰਚਾਇਤ ਹੋਊਗੀ।
ਹੋਊਗੀ ਤੇ ਨਾਲੇ ਖਰਚਾ ਕੁੜੀ ਦਾ ਇਹ ਚੱਕਣਗੇ ਚੇਲੇ।
ਜਿਹੜੇ ਕੁੜੀ ਦਾ ਖਰਚਾ ਗਾ, ਇਹ ਚਾਰੇ ਚੇਲੇ, ਪੰਜਵਾਂ ਉਹਦਾ ਗੁਰਭਾਈ, ਜਿੰਨਾ ਚਿਰ ਕੁੜੀ ਪੜ੍ਹਦੀ 18 ਸਾਲ ਦੀ ਨਹੀਂ ਹੁੰਦੀ, ਓਨਾ ਚਿਰ ਖਰਚਾ ਡੇਰੇ ਚੋਂ ਜਿਵੇਂ ਪਹਿਲਾਂ ਵੱਖਰੇ ਆਉਂਦੇ ਸੀ, ਇਹ ਸਾਰੇ ਕੱਢ ਕੇ ਕੁੜੀ ਨੂੰ ਦੇਣਗੇ, ਜੋ ਕੁੜੀ ਦਾ ਹਿੱਸਾ ਬਣਦਾ।
ਠੀਕ।
ਚਾਹੇ 10,000 ਚੋਂ 200 ਆਵੇ, ਚਾਹੇ 500 ਆਵੇ, ਚਾਹੇ 5000 ਆਵੇ, ਜੋ ਹਿੱਸਾ ਆਊਗਾ ਨਾ ਪੰਜਾਂ ਜਣਿਆਂ ਚੋਂ, ਉਹ ਕੁੜੀ ਦਾ ਵੀ ਹਿੱਸਾ ਮਿਲੂਗਾ। ਕੁੜੀ ਨੂੰ ਦੇਣਾ ਹੀ ਪੈਣਾ, ਜਿਹੜਾ ਉਹਦਾ ਮਾਈ ਦਾ ਡੇਰਾ ਇੱਥੇ ਸਾਂਭੂਗਾ ਤੇ ਮਾਈ ਦੇ ਪਿੰਡ ਸਾਂਭਣਗੇ। ਜੋ ਉਹ ਮਹੰਤਾਂ ਨੇ ਕੀਤਾ, ਸਾਨੂੰ ਉਹ ਸਿਰ ਮੱਥੇ ਆ, ਮਨਜ਼ੂਰ ਹੈ। ਅਸੀਂ ਮਹੰਤਾਂ ਦੀ ਗੱਲ ਤੇ ਜੋ ਸਾਨੂੰ ਕਿਹਾ, ਅਸੀਂ ਫੁੱਲ ਚੜਾਉਣੇ।
ਜਿੱਦਾਂ ਤੁਸੀਂ ਹੁਣ ਇਹ ਗੱਲ ਕਹੀ ਹੈ ਜੀ, ਕੁੜੀ ਦਾ ਖਰਚਾ, ਕੁੜੀ ਪੜ੍ਹਦੀ ਹੈ ਜੀ।
ਹਾਂਜੀ।
ਠੀਕ ਹੈ, ਉਹਦਾ ਸਾਰਾ ਖਰਚਾ A to Z ਉਹਨਾਂ ਦੇ ਜਿਹੜੇ ਆਪਣੇ ਕਾਜਲ ਮਾਈ ਦੇ ਜਿਹੜੇ ਚੇਲੇ ਉਹ ਕਰਨਗੇ।
ਦੇਖੋ ਜੀ,
ਤੇ ਮੇਨ ਗੱਲ ਇਹ ਆਂਦੀ ਜੀ ਕਿ ਚਲੋ ਕੁੜੀ ਜਿਹੜੀ ਪਰੀ ਆ ਜੀ, ਉਹ ਇਸ ਟਾਈਮ ਪੜ੍ਹ ਰਹੀ ਆ।
ਜੀ।
ਤੇ ਜਦ ਤੱਕ ਉਹ 18 ਸਾਲ ਦੀ ਨਹੀਂ, ਉਦੋਂ ਤੱਕ 18 ਸਾਲ ਤੋਂ ਪਹਿਲਾਂ ਜਿਹੜਾ ਡੇਰਾ ਵਾ, ਉਹਦੀ ਦੇਖ ਰੇਖ ਕੌਣ ਕਰੂਗਾ ਤੇ ਕਿਹਨੂੰ ਤੁਸੀਂ ਉਹ ਸੌਂਪੀ ਹੈ ਜੀ?
ਦੇਖੋ ਜੀ, ਉਹ ਜਿਹੜਾ 18 ਸਾਲ ਤੱਕ ਉਹਦੀ ਮਾਂ ਬੈਠੀ ਹੈ ਬਲਵਿੰਦਰ ਕੌਰ, ਉਹ ਕੁੜੀ ਦੀ ਵੀ ਦੇਖ ਰੇਖ ਕਰੂਗੀ, ਡੇਰੇ 'ਚ ਵੀ ਰਹੂਗੀ। ਉਹਦਾ ਗੁਰਭਾਈ ਆ ਚੇਤਨ ਕੁਮਾਰ ਚੰਨੀ, ਉਹ ਵੀ ਡੇਰੇ ਦੇ ਵਿੱਚ ਆ, ਜਿੰਨਾ ਚਿਰ ਕੇਸ ਚੱਲਦਾ ਚੰਨੀ ਦਾ, ਉਹ ਵੀ ਡੇਰੇ ਹੈਗਾ, ਉਹ ਵੀ ਡੇਰੇ ਕੋਰਟ ਦੇ ਵਿੱਚ ਕੇਸ ਕਰੂਗਾ, ਕੁੜੀ ਦੀ ਸਪੋਰਟ ਉਹ ਵੀ ਕਰੂਗਾ ਤੇ ਬਲਵਿੰਦਰ ਕੌਰ ਵੀ ਕਰੂਗੀ।
ਜੇ ਮੰਨ ਲਓ ਇੱਕ ਆਪਾਂ ਲੈ ਕੇ ਚੱਲੀਏ ਕਿ ਪ੍ਰਸ਼ਾਸਨ ਜਾਂ ਪੰਚਾਇਤ ਤੁਹਾਡੇ ਨਾਲ ਸਹਿਮਤ ਨਹੀਂ ਹੁੰਦੀ, ਤੇ ਫਿਰ ਤੁਹਾਡਾ ਅਗਲਾ ਸਟੈਪ ਕੀ ਹੋਊਗਾ ਜੀ?
ਜੀ। ਦੇਖੋ, ਜੇ ਸਾਡਾ ਪੰਚਾਇਤ ਸਹਿਮਤ ਨਹੀਂ ਹੁੰਦੀ, ਅਸੀਂ ਪੰਚਾਇਤ ਨੂੰ ਤਾਂ ਇਹ ਗੱਲ ਅਸੀਂ ਬੇਨਤੀ ਕੀਤੀ ਹੈ ਵੀ ਤੁਸੀਂ ਕੁੜੀ ਦੇ ਖਿਲਾਫ ਨਾ ਜਾਓ, ਇਹ ਬੱਚੀ ਆ। ਜੇ ਪੰਚਾਇਤ ਸਾਡੇ ਨਾਲ ਨਹੀਂ ਸਹਿਮਤ ਹੁੰਦੀ, ਦੇਖੋ ਇੱਕ ਪਿੰਡ ਗੜ੍ਹੇ ਦੀ ਪੰਚਾਇਤ ਨਾਲ ਸਹਿਮਤ ਹੋਊ, ਬਾਕੀ ਤਾਂ 30 ਪਿੰਡਾਂ ਦੀਆਂ ਪੰਚਾਇਤਾਂ ਸਾਡੇ ਨਾਲ ਆ ਨਾ, ਉਹ ਤਾਂ ਮਾਈ ਦੇ ਨਾਲ ਆ, ਬਾਕੀ ਸਾਰਾ ਮਹੰਤ ਸਮਾਜ ਸਾਡੇ ਨਾਲ ਆ। ਅਸੀਂ ਜਿੰਨੇ ਮਾਈ ਦੇ ਕਾਜਲ ਦੇ ਰਿਸ਼ਤੇਦਾਰ ਆ, ਉਹਦੇ ਚਾਚੇ, ਤਾਏ, ਭੂਆ, ਫੁੱਫੜ, ਅਸੀਂ ਸਾਰੇ ਉਹਦੇ ਨਾਲ ਆ। ਅਸੀਂ ਕੁੜੀ ਦੀ ਹਰ ਸਪੋਰਟ ਕਰਾਂਗੇ, ਜਿੱਥੇ ਤੱਕ ਸਾਨੂੰ ਜਾਣਾ ਪਿਆ, ਕੋਰਟ ਕਚਹਿਰੀ, ਥਾਣੇ, SSP, DGP, ਜਿੱਥੇ ਤੱਕ ਜਾਣਾ ਪਿਆ, ਅਸੀਂ ਉੱਥੇ ਤੱਕ ਜਾਵਾਂਗੇ।
ਧਰਨੇ ਤੱਕ ਵੀ।
ਜਿੱਥੇ ਤੱਕ ਵੀ ਜਾਣਾ ਪਿਆ, ਸਾਨੂੰ ਸੁਪਰੀਮ ਕੋਰਟ ਵੀ ਜਾਣਾ ਪਵੇ, ਅਸੀਂ ਤਾਂ ਵੀ ਸਾਰੇ ਜਣੇ ਆਪਦੇ ਪੱਲਿਓਂ ਖਰਚਾ ਲਾ ਕੇ ਜਾਵਾਂਗੇ। ਪਰ ਇਹ ਚਾਰੇ ਉਹਦੇ ਚੇਲੇ, ਪੰਜਵਾਂ ਗੁਰਭਾਈ, ਇਹਨਾਂ ਨੇ ਕੁੜੀ ਨੂੰ ਖਰਚਾ ਦੇਣਾ ਹੀ ਦੇਣਾ। ਅੱਜ ਅਸੀਂ ਵੀਡੀਓ 'ਚ ਵੀ ਕਹਿੰਦੇ ਆ, ਜਿਹੜਾ ਕੋਈ ਵਿੱਚ ਔਕੜ ਪਾਊਗਾ, ਅਸੀਂ ਉਹਨੂੰ 5 ਮਿੰਟ ਵੀ ਡੇਰੇ ਰਹਿਣ ਨਹੀਂ ਦੇਣਾ।
ਠੀਕ ਹੈ ਜੀ।
ਉਹਦੇ ਜਿੰਨੇ ਨਾਲ ਦੀਆਂ ਸਹੇਲੀਆਂ ਸੱਗ ਮਹੰਤ ਹੁੰਦੇ ਆ, ਤੇ ਮਹੰਤ ਕਿੰਨਰ ਜੋ ਦੇਣਾ ਭਾਨੋ ਨੂੰ ਉਹਨਾਂ ਨੇ ਦੇਣਾ, ਅਸੀਂ ਕੁਛ ਨਹੀਂ ਬੇਟਾ ਦੇਣਾ।
ਠੀਕ ਹੈ।
ਹਾਂ, ਉਹ ਨੂਰ ਮਹਿਲ ਵਾਲੀ ਦਾ ਚੇਲਾ, ਨੂਰ ਮਹਿਲ ਵਾਲੀ ਮਾਈ ਆ ਕੇ ਕਹਿ ਦੇ ਮਹੰਤਾਂ ਦੇ ਵਿੱਚ, ਉਹਦਾ ਘੜਾ ਗਾ, ਉਸੇ ਘੜੇ 'ਚ ਇਕੱਠ 'ਚ ਜਾਵੇ, ਮਹੰਤਾਂ ਦੇ ਜਾਵੇ, ਮਹੰਤਾਂ ਨੂੰ ਨਾਲ ਲੈ ਕੇ ਜਾਵੇ, ਮਹੰਤਾਂ ਨਾਲ ਗੱਲ ਕਰੇ।
ਤੁਹਾਡੇ ਜਿਹੜੇ ਮਹੰਤ ਜਿਹੜਾ ਸਮਾਜ ਜਿਹੜੇ ਵੀ ਹੈਗੇ ਆ ਜੀ, ਜਿਹੜੇ ਇਸ ਜਗ੍ਹਾ ਨੂੰ ਮੰਨਦੇ ਆ ਜਾਂ ਜਗ੍ਹਾ ਤੇ ਆਉਂਦੇ ਸੀ, ਉਹਨਾਂ ਦਾ ਕੀ ਕਹਿਣਾ ਕਿ ਇਹ ਜਿਹੜੀ ਸਾਰੀ ਜਗ੍ਹਾ ਜਿਹੜੀ ਜੋ ਵੀ ਹੈਗੀ ਡੇਰਾ ਵਾ ਜਾਂ ਜਗ੍ਹਾ ਸਾਰੀ ਇਹ ਕੁੜੀ ਦੇ ਨਾਂ ਤੇ ਕੀਤੀ ਜਾਵੇ ਜਾਂ ਕੁੜੀ
ਦੇਖੋ ਜੀ, ਸਾਡੇ ਜਿਹੜੇ ਇਹਨਾਂ ਦੇ ਸਮਾਜ ਦੇ ਮਹੰਤ ਆ ਵੱਡੀ, ਉਹ ਸੋਨੀਆ ਮਾਈ ਫਗਵਾੜੇ ਤੋਂ ਆ।
ਠੀਕ।
ਉਹਦੇ ਨਾਲ ਜਿੰਨੇ ਅੱਜ ਕਿੰਨਰ ਸਮਾਜ ਦੇ ਮਹੰਤ ਆਏ ਹੋਏ ਆ, ਉਹਨਾਂ ਨੇ ਆਪਦੀ ਖੁਸ਼ੀ ਨਾਲ ਡੇਰਾ ਪਰੀ ਨੂੰ ਦੇ ਗਏ।
ਦੇ ਦਿੱਤਾ ਜੀ।
ਹਾਂਜੀ, ਉਹ ਲਿਖਤੀ ਰੂਪ ਚ ਵੀ ਉਹਨਾਂ ਦਾ ਇੱਕ ਮਹੰਤਾਂ ਦਾ ਇਕੱਠ ਹੈ, ਮਾਈ ਜੀ ਆਏ ਹੋਏ ਆ ਮੌਕੇ ਤੇ, ਮਾਈ ਜੀ ਨਾਲ ਗੱਲ ਕਰ ਲਓ।